ਕੇਂਦਰ ਸਰਕਾਰ ਅਨਾਜ ਯੋਜਨਾ ਹੇਠ ਰਾਸ਼ਨ ਵੰਡ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਡਿਜੀਟਲ ਬਣਾਉਣ ਦੀ ਤਿਆਰੀ ਵਿੱਚ ਹੈ। ਜਲਦ ਹੀ ਲੋਕਾਂ ਨੂੰ ਸਰਕਾਰੀ ਰਾਸ਼ਨ ਡਿਪੂਆਂ ਉੱਤੇ ਕਾਗਜ਼ੀ ration card ਨਾਲ ਲੈ ਕੇ ਜਾਣ ਦੀ ਲੋੜ ਨਹੀਂ ਪਵੇਗੀ ਅਤੇ ਨਾ ਹੀ ਮਸ਼ੀਨ ਤੇ ਵਾਰ-ਵਾਰ ਅੰਗੂਠਾ ਲਗਾਉਣਾ ਪਵੇਗਾ। ਆਉਣ ਵਾਲੇ ਸਮੇਂ ਵਿੱਚ ਲਾਭਪਾਤਰੀ ਦਾ ਮੋਬਾਈਲ ਫੋਨ ਹੀ ration card ਵਾਂਗ ਕੰਮ ਕਰੇਗਾ। ਦਰਅਸਲ ਸਰਕਾਰ ਹੁਣ ਡਿਜੀਟਲ ਫੂਡ ਸਕੀਮ ਸ਼ੁਰੂ ਕਰਨ ਜਾ ਰਹੀ ਹੈ, ਜੋ ਭਾਰਤੀ ਰਿਜ਼ਰਵ ਬੈਂਕ ਦੀ ਡਿਜੀਟਲ ਕਰੰਸੀ ਤੇ ਆਧਾਰਿਤ ਹੋਵੇਗੀ। ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਅਤੇ ਰਾਸ਼ਟਰੀ ਖੁਰਾਕ ਸੁਰੱਖਿਆ ਕਾਨੂੰਨ ਹੇਠ ਮਿਲਣ ਵਾਲਾ ਰਾਸ਼ਨ ਇਹਨਾਂ ਕੂਪਨਾਂ ਰਾਹੀਂ ਦਿੱਤਾ ਜਾਵੇਗਾ। ਪਾਤਰ ਪਰਿਵਾਰਾਂ ਦੇ ਮੋਬਾਈਲ ਫੋਨਾਂ 'ਚ ਹਰ ਮਹੀਨੇ ਡਿਜੀਟਲ ਫੂਡ ਕੂਪਨ ਭੇਜੇ ਜਾਣਗੇ। ਇਹ ਕੂਪਨ ਖਾਸ ਡਿਜੀਟਲ ਵਾਲੇਟ ਵਿੱਚ ਰਹਿਣਗੇ, ਜੋ ਸਿਰਫ ਸਰਕਾਰੀ ਰਾਸ਼ਨ ਦੀ ਦੁਕਾਨ ਤੇ ਹੀ ਵਰਤੇ ਜਾ ਸਕਣਗੇ। ਜਦੋਂ ਲਾਭਪਾਤਰੀ ਰਾਸ਼ਨ ਲੈਣ ਆਵੇਗਾ, ਉਹ ਦੁਕਾਨ ਤੇ ਲੱਗੇ QR code ਨੂੰ ਮੋਬਾਈਲ ਨਾਲ ਸਕੈਨ ਕਰੇਗਾ। ਸਕੈਨ ਕਰਦੇ ਹੀ ਕੂਪਨ ਆਪਣੇ ਆਪ ਕੱਟ ਜਾਣਗੇ ਅਤੇ ਰਾਸ਼ਨ ਮਿਲ ਜਾਵੇਗਾ। ਸਾਰਾ ਲੈਣ ਦੇਣ ਡਿਜੀਟਲ ਤੌਰ ਤੇ ਦਰਜ ਹੋ ਜਾਵੇਗਾ। ਇਹ ਯੋਜਨਾ ਦਾ ਪਾਇਲਟ ਪ੍ਰੋਜੈਕਟ ਪਹਿਲਾਂ ਚੰਡੀਗੜ੍ਹ, ਪਾਂਡੀਚੇਰੀ ਤੇ ਗੁਜਰਾਤ ਦੇ ਤਿੰਨ ਜ਼ਿਲ੍ਹਿਆਂ ਵਿੱਚ ਸ਼ੁਰੂ ਕੀਤਾ ਜਾਵੇਗਾ। ਮੌਜੂਦਾ ਸਮੇਂ ਵਿੱਚ ਅੰਗੂਠਾ ਨਾ ਲੱਗਣ, ਮਸ਼ੀਨ ਖਰਾਬ ਹੋਣ ਜਾਂ ਗਲਤ ਐਂਟਰੀਆਂ ਵਰਗੀਆਂ ਸ਼ਿਕਾਇਤਾਂ ਆਮ ਹਨ। QR code ਅਤੇ ਡਿਜੀਟਲ ਰਿਕਾਰਡ ਨਾਲ ਇਹ ਸਮੱਸਿਆਵਾਂ ਘੱਟ ਹੋਣਗੀਆਂ। ਨਾਲ ਹੀ ਰਾਸ਼ਨ ਦੀ ਹੇਰਾਫੇਰੀ ਤੇ ਫਰਜ਼ੀ ਲਾਭ ਲੈਣ ਵਾਲੇ ਮਾਮਲੇ ਵੀ ਰੋਕੇ ਜਾ ਸਕਣਗੇ।